ਤਾਂ ਲਓ ਜੀ, ਅਸੀਂ ਪਹੁੰਚੇ ਹਾਂ ਅੱਜ Sandhu Organic farm, ਜੋ ਕਿ ਪਿੰਡ ਤਲਵੰਡੀ ਗਰੋਟਾ ਮੋੜ ਤੇ ਸਥਿਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੇ ਦੌਰ ਦੇ ਵਿੱਚ ਹਰ ਬੰਦਾ ਬਿਮਾਰੀ ਤੋਂ ਪੀੜਤ ਹੈ, ਕਿਸੇ ਨਾ ਕਿਸੇ ਬਿਮਾਰੀ ਤੋਂ ਜੂਝ ਰਿਹਾ ਹੈ, ਚਾਹੇ ਉਹ ਸ਼ੂਗਰ ਹੈ, ਹਾ- ਆਪਣੇ ਹਾਰਟ ਦੀ ਟਰਬਲ ਹੈ, ਚਾਹੇ ਕਿਡਨੀ ਦੀ ਜਾਂ ਕੋਈ ਪੱਥਰੀ ਦੀ ਬਿਮਾਰ- ਬਿਮਾਰੀ ਚੱਲਦੀ ਪਈ ਹੈ। ਇਸ ਕਰਕੇ ਇਸ ਸੰਧੂ ਪਰ- ਪਰਿਵਾਰ ਨੇ ਇੱਕ ਉਪਰਾਲਾ ਕੀਤਾ ਹੈ ਕਿ ਬਿਮਾਰੀਆਂ ਤੋਂ ਬਚਣ ਦੀ ਖਾਤਰ ਕਿਉਂ ਨਾ ਆਪਣੀ ਜਿਹੜੀ ਸਬਜ਼ੀ ਜਾਂ ਫਰੂਟਸ ਵਗੈਰਾ, ਜਿਹੜੇ ਫਰੂਟਸ ਹੈਗੇ ਆ, ਉਹ ਆਪਾਂ ਖੁਦ ਇਹਨਾਂ ਨੂੰ ਉਗਾਈਏ, ਜੋ ਕਿ ਇਹ ਦਵਾਈਆਂ ਤੋਂ ਔਰ ਖਾਦਾਂ ਤੋਂ ਅ, ਬਿਲਕੁਲ ਜਿਹੜੇ ਉਹ ਅ, ਅ, ਬਿਲਕੁਲ ਜਿਹੜੇ ਉਹ ਬਚੇ ਦੇ ਹੋਣ, ਮਤਲਬ ਕਿ ਦਵਾਈਆਂ ਖਾਦਾਂ ਜਿਹੜੀਆਂ ਉਹ ਜਿੱਤੇ ਨਾ ਯੂਜ ਕੀਤੀਆਂ ਹੋਣ। ਇਸ ਕਰਕੇ ਸੰਧੂ ਪਰਿਵਾਰ ਦਾ ਜਿਹੜਾ ਉਪਰਾਲਾ ਬਹੁਤ ਵਧੀਆ ਦੇਖਣ ਦੇ ਵਿੱਚ ਆਇਆ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜੋ ਕਿ ਤਲਵੰਡੀ ਪਿੰਡ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦਾ ਇੱਕ ਆਨੰਦ ਪੈਲਸ ਵੀ ਤੁਸੀਂ ਜਾਣਦੇ ਹੋਵੋਗੇ, ਬੜੇ ਫੇਮਸ ਹੈਗੇ ਨੇ। ਉਹਨਾਂ ਨੇ ਇੱਕ ਉਪਰਾਲਾ ਕਰਕੇ ਔਰਗੈਨਿਕ ਜਿਹੜਾ ਇੱਕ ਆਪਣਾ ਜਿਹੜਾ ਉਹ ਜਿਹੜੀ ਖੇਤੀਬਾੜੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਫਰੂਟ ਸਬਜ਼ੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ। ਸਾਡੇ ਨਾਲ ਅਸੀਂ ਅ, ਅੱਜ ਮੌਜੂਦ ਨੇ ਸਲਵਿੰਦਰ ਸਿੰਘ ਸੰਧੂ ਜੀ, ਉਹਨਾਂ ਦੇ ਬੇਟੇ ਰਿਪਨ ਸੰਧੂ ਜੀ, ਉਹਨਾਂ ਦਾ ਪੂਰਾ ਪਰਿਵਾਰ, ਉਹਨਾਂ ਦੇ ਗ੍ਰੈਂਡ ਸਨ, ਉਹ ਵੀ ਸਾਡੇ ਨਾਲ ਮੌਜੂਦ ਨੇ। ਅੱਜ ਉਹਨਾਂ ਕੋਲ ਜਾਣਨ ਦਾ ਪ੍ਰਯਾਸ ਕਰਦੇ ਹਾਂ ਕਿ ਅੰਕਲ ਜੀ, ਤੁਸੀਂ ਇਹ ਦੱਸੋ ਪਹਿਲਾਂ ਕਿ ਤੁਸੀਂ ਇਹ ਕਦੋਂ ਦਾ, ਤੁਹਾਨੂੰ ਕਿੱਦਾਂ ਸ਼ੌਂਕ ਜਾਗਿਆ, ਤੁਸੀਂ ਕਿਸ ਤਰ੍ਹਾਂ ਮਤਲਬ ਕਿ ਇਹ ਜਿਹੜਾ ਚੀਜ਼ਾਂ ਜਿਹੜੀਆਂ ਉਪਰਾਲਾ ਸ਼ੁਰੂ ਕੀਤਾ?
ਸੁਣਨ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਰਾਲਾ ਇਹ ਲੋਕਾਂ ਹਸਪਤਾਲਾਂ ਵਿੱਚ ਬਿਮਾਰੀਆਂ ਵੇਖ ਕੇ, ਲੋਕਾਂ ਦਾ ਰਸ਼ ਵੇਖ ਕੇ ਅਤੇ ਫਿਰ ਇਹ ਮਨ 'ਚ ਇੱਕ ਜਗਿਆਸਾ ਜਿਹੀ ਆਈ ਕਿ ਕਿਉਂ ਨਾ ਥੋੜ੍ਹਾ ਜਿਹਾ ਇਹ ਤੋਂ ਜੇ ਬਚਿਆ ਜਾ ਸਕਦਾ ਤਾਂ ਹਿੰਮਤ ਕਰੀਏ। ਔਰ ਉਸੇ ਉਪਰਾਲੇ ਸਦਕਾ ਫਿਰ ਅੱਜ ਤੋਂ ਛੇ ਸਾਲ ਪਹਿਲਾਂ ਮਤਲਬ ਇਹ ਕੰਮ ਜਿਹੜਾ ਸੀ ਉਹ ਸ਼ੁਰੂ ਕੀਤਾ ਸੀ। ਔਰ ਹੌਲੀ ਹੌਲੀ ਕਰਦੇ ਕਰਦੇ ਹੁਣ ਅਸੀਂ ਸਾਢੇ ਕੁ ਤਿੰਨ ਏਕੜ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ। ਔਰ ਹਰ ਤਰ੍ਹਾਂ ਦੀ ਸਬਜ਼ੀਆਂ, ਸੀਜ਼ਨਲੀ ਦਾਲਾਂ, ਫਰੂਟ, ਅਨਾਜ ਉਹ ਜਿਹੜੇ ਨੇ ਅਸੀਂ ਆਪ ਪੈਦਾ ਕਰ ਰਹੇ ਹਾਂ ਔਰ ਆਪਣੇ ਪਰਿਵਾਰ ਨੂੰ ਖਵਾ ਰਹੇ ਹਾਂ ਔਰ ਆਪਣੇ ਸੱਜਣ ਮਿੱਤਰ, ਭੈਣ ਭਰਾ, ਰਿਸ਼ਤੇਦਾਰਾਂ ਨੂੰ ਵੀ ਇਹਦੀ ਕਾਫੀ ਬਾਲ ਹੈ। ਔਰ ਜਿਹੜਾ ਵੀ ਇਹ ਚੀਜ਼ ਨੂੰ ਇੱਕ ਵਾਰੀ ਖਾ ਲੈਂਦਾ, ਉਹ ਦੁਬਾਰਾ ਉਸ ਚੀਜ਼ ਦੀ ਡਿਮਾਂਡ ਕਰਦਾ, ਪਰ ਸਾਡੇ ਕੋਲ ਇੰਨੀ ਡਿਮਾਂਡ ਪੂਰੀ ਨਹੀਂ ਹੁੰਦੀ।
ਅੰਕਲ ਜੀ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ? ਮਤਲਬ ਕਿ ਬਾਕੀ ਫਸਲਾਂ ਜਿਸ ਤਰ੍ਹਾਂ ਲੋਕੀ ਕਣਕ, ਚੌਲ, ਝੋਨਾ ਵਗੈਰਾ ਉਗਾਉਂਦੇ ਨੇ, ਤੁਹਾਨੂੰ ਇਸ ਜਿਹੜੀ ਫਸਲ, ਜਿਹੜੀਆਂ ਫਸਲਾਂ ਜਾਂ ਫਰੂਟ ਤੁਸੀਂ ਅ, ਅ, ਆਪਣੇ ਉਪਲਬਧ ਕਰਾਉਂਦੇ ਹੋ ਆਪਣੇ ਪਰਿਵਾਰ ਵਾਸਤੇ, ਤੁਹਾਨੂੰ ਇਹਦੇ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ?
ਮਿਹਨਤ ਤਾਂ ਕਾਫੀ ਹੈ ਜੀ, ਮਿਹਨਤ ਦਾ ਤਾਂ ਕੋਈ ਸ਼ੱਕ ਨਹੀਂ ਗਾ, ਕਿਉਂਕਿ ਇਹਦੇ ਵਿੱਚ ਸਾਰਾ ਕੰਮ ਲੇਬਰ ਨੇ ਕਰਨਾ।
ਇਹਦੇ ਵਿੱਚ ਕੋਈ ਪੈਸਟੀਸਾਈਡ ਯੂਜ਼ ਨਹੀਂ ਕਰਨਾ, ਕੋਈ ਇਹਦੇ ਵਿੱਚ ਫਰਟੀਲਾਈਜ਼ਰ ਯੂਜ਼ ਨਹੀਂ ਕਰਨਾ ਔਰ ਇਹਦੇ 'ਚ ਦੇਸੀ ਖਾਦ ਜਿਹੜੀ ਹੈ ਉਹ ਯੂਜ਼ ਕਰਨੀ ਹੈ ਜਾਂ ਵਰਮੀ ਕੰਪੋਜ਼ ਯੂਜ਼ ਕਰਨੇ ਆ। ਹੋਰ ਆਪਣੀਆਂ ਜਿਹੜੀਆਂ ਦੇਸੀ ਇਲਾਜ ਜਿਹੜੇ ਨੇ, ਜਿੱਦਾਂ ਖੱਟੀ ਲੱਸੀ ਹੋ ਗਈ, ਹੋਰ ਇਸ ਤਰ੍ਹਾਂ। ਬਾਕੀ ਲੇਬਰ ਜਿਹੜੀ ਹੈ ਇਹਦੇ 'ਚ ਬਹੁਤ ਹੈ, ਇਹਦੇ 'ਚ ਮੈਨੂਅਲ ਤੁਹਾਨੂੰ ਥੋੜ੍ਹੀ ਪੇਨ ਲੈਣੀ ਪੈਣੀ ਹੈ। ਔਰ ਜੇ ਇਹ ਸਮਝਦੇ ਹਾਂ ਅਸੀਂ ਕਿ ਜਿਹੜੀ ਲੇਬਰ ਹੈ, ਇਹ ਅਸੀਂ ਇੱਕ ਡਾਕਟਰ ਦੀ ਪਰਚੀ ਦੇ ਸਮੇ ਸਮਝਦੇ ਹਾਂ ਕਿ ਜਿਹੜਾ ਕੋਈ ਪੰਜ ਸੱਤ ਦਸ ਹਜ਼ਾਰ ਅਸੀਂ ਸਭ ਮਹੀਨੇ ਦਾ ਖਰਚ ਕਰਨੇ ਹਾਂ, ਸਮਝੋ ਇੱਕ ਇਹ ਡਾਕਟਰ ਦੀ ਪਰਚੀ ਹੈ। ਔਰ ਉਹਦੇ ਤੋਂ ਸਾਨੂੰ ਜਿਹੜਾ ਕਾਫੀ ਮਤਲਬ ਅਸੀਂ ਮਹਿਸੂਸ ਕਰਨੇ ਹਾਂ ਕਿ ਪਰਿਵਾਰ ਬਿਲਕੁਲ ਠੀਕ ਹੈ, ਤੰਦਰੁਸਤ ਹੈ, ਕੋਈ ਇਹੋ ਜਿਹੀ ਕੋਈ ਮੇਜਰ ਪ੍ਰੋਬਲਮ ਨਹੀਂ, ਕੋਈ ਨਹੀਂ। ਬਾਕੀ ਨਿੱਕੀਆਂ ਮੋਟੀਆਂ ਤਾਂ ਚੱਲਦੀਆਂ ਰਹਿੰਦੀਆਂ। ਹਾਂਜੀ।
ਅੰਕਲ ਜੀ, ਤੁਹਾਨੂੰ ਅੱਜ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਕੋਈ ਲੱਖਾਂ ਦੀ ਤਾਦਾਦ 'ਚ ਜਿਹੜੇ ਦਰਸ਼ਕ ਦੇਖ ਰਹੇ ਨੇ, ਅਸੀਂ ਤੁਹਾਨੂੰ ਜ਼ਰੂਰ ਇਹ ਬੇਨਤੀ ਕਰਾਂਗੇ ਕਿ ਉਹ ਚੀਜ਼ਾਂ ਜੋ ਕਿ ਫਰੂਟ ਜਾਂ ਸਬਜ਼ੀਆਂ ਜਿਹੜੀਆਂ ਤੁਸੀਂ ਤਿਆਰ ਕਰ ਰਹੇ ਹੋ, ਕੁਝ ਸਬਜ਼ੀਆਂ ਜਾਂ ਕੁਝ ਫਰੂਟ ਜਿਹੜੇ ਤੁਸੀਂ ਅੱਜ ਤਿਆਰ ਕੀਤੇ ਜਿਹੜੇ ਬਿਲਕੁਲ ਔਰਗੈਨਿਕ ਨੇ, ਬਿਲਕੁਲ ਉਹਨਾਂ 'ਤੇ ਦਵਾਈ ਦੀ ਕੋਈ ਸਪਰੇਅ, ਖਾਦ ਵਗੈਰਾ ਦੀ ਕੋਈ ਅ, ਕੋਈ ਵਰਤੋਂ ਨਹੀਂ ਕੀਤੀ ਗਈ। ਅਸੀਂ ਤੁਹਾਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਸਾਡੇ ਦਰਸ਼ਕਾਂ ਨੂੰ ਉਹ ਚੀਜ਼ਾਂ ਦਿਖਾਈਆਂ ਜਾਣ ਜਿਹੜੀਆਂ ਤੁਸੀਂ ਔਰਗੈਨਿਕ ਰਾਹੀਂ ਜਿਹੜੀਆਂ ਤਿਆਰ ਕੀਤੀਆਂ ਨੇ।
ਬਸ ਇਸ ਫਾਰਮ ਦੇ ਵਿੱਚ ਜੋ ਵੀ ਤੁਸੀਂ ਵੇਖੋਗੇ ਉਹ ਟੋਟਲੀ ਔਰਗੈਨਿਕ ਹੈ।
ਹਾਂਜੀ, ਨਹੀਂ ਦਿਖਾਓ ਨਾ ਸਾਨੂੰ ਕੁਝ।
ਇਹ ਜਿਸ ਬੂਟੇ ਲਾਗੇ ਖੜ੍ਹੇ ਆ, ਇਹ ਐਵੋਕਾਡਾ ਦਾ ਤੀਸਰੇ ਸਾਲ ਦਾ ਬੂਟਾ ਜੀ।
ਜੀ।
ਹਾਂਜੀ, ਔਰ ਇਹ ਫਲ ਬਾਰ ਇਹਨੂੰ ਪੰਜਾਬ ਦੇ ਵਿੱਚ ਮੱਖਣ ਫਲ ਦੇ ਨਾਂ ਨਾਲ ਜਾਣਿਆ ਜਾਂਦਾ ਔਰ ਇਹ ਬਹੁਤ ਹੀ ਪੌਸ਼ਟਿਕ ਆਹਾਰ ਹੈ, ਬਹੁਤ ਹੀ ਇਹ ਖਣਿਜਾਂ ਨਾਲ ਭਰਪੂਰ ਹੈ। ਔਰ ਬਾਕੀ ਹੋਰ ਵੀ ਫਲ ਨੇ, ਜਿਸ ਤਰ੍ਹਾਂ ਲਾਗੇ ਲੁਕਾਠ ਹੈ।
ਜੀ।
ਹਾਂਜੀ, ਫਿਰ ਕਿਸਮ ਦੇ ਅੰਬਾਂ ਦੇ ਬੂਟੇ ਨੇ, ਵਰਾਇਟੀਆਂ। ਹਾਂਜੀ, ਇਹ ਲੁਕਾਠ।
ਹਾਂਜੀ, ਇਹ ਅੰਕਲ ਲੱਗਾ ਫਲ ਜਾਂ ਜੇ ਇਹਦੀ ਬਹਾਰ ਨਹੀਂ ਅਜੇ?
ਹਾਂਜੀ, ਇਹ ਫਲ ਲੱਗਾ ਜੀ। ਹਾਂਜੀ ਹਾਂਜੀ, ਲੱਗਾ ਜੀ, ਸ਼ੁਰੂ ਹੋ ਗਿਆ। ਇਹ ਦੇਖੋ ਫਲ ਲੱਗਾ।
ਇਹ ਲੁਕਾਟ ਹੈ ਜੀ?
ਹਾਂ, ਲੁਕਾਠ।
ਜੀ। ਹੋਰ ਇਸ ਤੋਂ ਇਲਾਵਾ ਅੰਕਲ ਜੀ ਕੋਈ ਖਾਦ ਜਾਂ ਦਵਾਈ ਜਿਹੜੀ ਹੈ ਬਿਲਕੁਲ ਉਹਦੀ ਵਰਤੋਂ ਨਹੀਂ ਕੀਤੀ ਜਾ ਰਹੀ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਅੰਕਲ ਜੀ ਇਹ ਦੱਸੋ ਇਹ ਕੀ?
ਇਹ ਪਿਆਜ਼ ਹੈ ਜੀ, ਇਹ ਪਿਆਜ਼ ਹੈ ਔਰ ਇਹ ਉੱਤੇ ਸ਼ੀਟ ਦੀ ਮਲਚਿੰਗ ਕੀਤੀ ਹੈ ਜੀ ਔਰ ਇਹਦੇ ਥੱਲੇ ਡਰਿਪ ਸਿਸਟਮ ਹੈ ਜੀ।
ਅੱਛਾ ਜੀ। ਹੂੰ। ਜੀ।
ਪਾਈਪ ਥੱਲੇ ਵਿਛੀ ਹੈ, ਪਾਣੀ ਜਿਹੜਾ ਜਿਹੜਾ ਇਹਨੂੰ ਡਰਿਪ ਦੇ ਥਰੂ ਆਉਣਾ।
ਇਹ ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਏਗਾ ਜੀ?
ਇਹ ਤਿੰਨ ਮਹੀਨੇ ਦੀ ਫਸਲ ਹੈ ਜੀ।
ਜੀ।
ਹਾਂਜੀ,
ਇਹ ਸੰਧੂ ਸਾਹਿਬ ਸਾਨੂੰ ਦਿਖਾ ਰਹੇ ਨੇ ਜੀ, ਚੀਕੂ ਬਿਲਕੁਲ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਫਰੂਟ ਜਿਹੜੇ ਨੇ ਉਹ ਵੀ ਸਬਜ਼ੀਆਂ ਫਰੂਟ ਜਿਹੜੇ ਆ ਲਗਭਗ ਸਾਰੇ ਸਪਰੇਆਂ ਜਾਂ ਦਵਾਈਆਂ ਦਾ ਦੀ ਵਰਤੋਂ ਕੀਤੀ ਹੁੰਦੀ ਹੈ, ਲੇਕਿਨ ਇਹ ਚੀਕੂ ਜਿਹੜਾ ਹੈ ਬਿਲਕੁਲ ਔਰਗੈਨਿਕ ਹੈ। ਇਹ ਬਿਲਕੁਲ ਜਿਹੜਾ ਮਤਲਬ ਕਿ ਆਪਣੇ ਬਿਲਕੁਲ ਇਹ 'ਤੇ ਕੋਈ ਦਵਾਈ ਦੀ ਸਪਰੇਅ ਜਾਂ ਕੋਈ ਖਾਦ ਦੀ ਵਰਤੋਂ ਨਹੀਂ ਕੀਤੀ ਗਈ। ਤੋ ਉਹਨਾਂ ਦੇ ਪੋਤਰੇ ਸਾਡੇ ਨਾਲ ਨਾ ਅੱਜ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਜਾਣਨ ਦਾ ਪ੍ਰਯਾਸ ਕਰਦੇ ਹਾਂ। ਜੀ ਸਰ, ਤੁਸੀਂ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਡੇ ਦਾਦਾ ਜੀ ਨੇ ਅੱਜ ਜਿਹੜਾ ਬੜਾ ਵਧੀਆ ਇੱਕ ਉਪਰਾਲਾ ਕੀਤਾ ਕਿ ਉਹ ਫਰੂਟ ਜਿਹੜੇ ਤੁਹਾਨੂੰ ਸਬਜ਼ੀਆਂ ਜਿਹੜੀਆਂ ਬਿਲਕੁਲ ਔਰਗੈਨਿਕ ਮਿਲ ਰਹੀਆਂ, ਕੋਈ ਦਵਾਈ ਜਾਂ ਸਪਰੇਅ ਅਤੇ ਖਾਦ ਵਗੈਰਾ ਨਹੀਂ ਵਰਤੋਂ ਕੀਤੀ, ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਖੁਸ਼ੀ ਤਾਂ ਹੁੰਦੀ ਆ, ਸਾਡੇ ਵਾਸਤੇ ਕਰਨ ਡੇ ਆ, ਸਾਨੂੰ ਬਾਹਰ ਦਾ ਨਾ ਖਾਣਾ ਪਏ, ਦਵਾਈ ਤੋਂ ਦਵਾਈਆਂ ਤੋਂ ਮੁਕਤ ਹੋ ਜਾਈਏ।
ਜੀ।
ਅਤੇ ਬਸ।
ਤੇ ਦਾਦਾ ਜੀ ਦੀ ਹੈਲਪ ਕਿੰਨੀ ਕਰਦੇ ਹੋ ਇਸ ਕੰਮ ਦੇ ਵਿੱਚ?
ਬਸ ਹੁਣ ਮੈਂ ਤਾਂ ਅੰਮ੍ਰਿਤਸਰ ਉੱਧਰ ਕੋਚਿੰਗ ਲੈਣ ਡਿਆ।
ਜੀ।
ਅਤੇ ਹੁਣ ਇੱਧਰ ਜਦੋਂ ਵੀ ਆਉਂਦਾ ਹੁੰਦਾ, ਇੱਧਰ ਦੇਖਦੇ ਹੁੰਦੇ ਹਾਂ ਅਤੇ ਥੋੜ੍ਹੀ ਦੇਰ ਬਹਿ ਬੂਹ ਕੇ ਅਤੇ ਸਬਜ਼ੀ ਸੁਬਜ਼ੀ ਦੇਖਦੇ ਹੁੰਦੇ, ਖਾਂਦੇ ਪੀਂਦੇ ਹੁੰਦੇ ਫਰੂਟ ਫਰੂਟ।
ਕਾਫੀ ਲੰਬੇ ਉੱਚੇ ਕੱਦ ਕਾਠ ਨਾਲ ਤੁਹਾਡੇ, ਕੀ ਲੱਗਦਾ ਵੀ ਦਾਦਾ ਜੀ ਦਾ ਜਿਹੜਾ ਜਿਹੜੀ ਦਾਦਾ ਜੀ ਦੀ ਮਿਹਨਤ ਹੈ, ਕੀ ਤੁਹਾਨੂੰ ਉਹਦਾ ਕੋਈ ਬੈਨੀਫਿਟ, ਕਾਫੀ ਫਲ ਮਿਲਦਾ ਤੁਹਾਨੂੰ ਉਹਦਾ, ਮਤਲਬ ਕਿ ਜਿਸ ਤਰ੍ਹਾਂ
ਮਿਲਦਾ ਮਿਲਦਾ ਮਿਲਦਾ, ਦਵਾਈਆਂ ਤੋਂ ਮੁਕਤ ਹੁੰਦੇ ਹਾਂ, ਸਭ ਤੋਂ ਵੱਡੀ ਗੱਲ ਤਾਂ ਇਹੀ ਆ।
ਦਵਾਈਆਂ, ਕੋਈ ਬਿਮਾਰੀ ਜਾਂ ਦਵਾਈ ਵਗੈਰਾ ਕੋਈ ਖਾ ਰਹੇ ਹੋ?
ਨਾ ਨਾ ਨਾ, ਕੋਈ ਦਵਾਈ ਨਹੀਂ, ਕੋਈ ਦਵਾਈ ਨਹੀਂ।
ਆਓ,
ਬਹੁਤ ਵਧੀਆ ਲੱਗ ਰਿਹਾ ਸਾਰਾ ਕਰਦੇ।
ਠੀਕ ਲੱਗਦਾ? ਕੋਈ ਦਵਾਈ ਤਾਂ ਨਹੀਂ ਖਾਂਦੇ ਮਤਲਬ ਕਿ ਤੁਸੀਂ ਜਾਂ ਪਰਿਵਾਰ ਦਾ ਜੀ ਕੋਈ ਜਿਹਨੂੰ ਜਿਹਨੂੰ ਕੋਈ ਬਿਮਾਰੀ ਲੱਗੀ ਹੋਏ?
ਨਹੀਂ ਨਹੀਂ, ਕੋਈ ਦਵਾਈ ਨਹੀਂ। ਨਹੀਂ, ਕੋਈ ਦਵਾਈ।
ਕਾਫੀ ਬੈਨੀਫਿਟ ਮਿਲਦਾ ਚੀਜ਼ਾਂ ਨਾਲ।
ਹਾਂ, ਬਹੁਤ।
ਲੋਕਾਂ ਨੂੰ ਕੀ ਉਪਰਾ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਜੇ ਲੋਕਾਂ ਨੂੰ ਕੀ ਕਰਨਾ ਚਾਹੀਦਾ
ਲੋਕਾਂ ਨੂੰ ਵੀ ਇੱਦਾਂ ਕੋਈ ਔਰਗੈਨਿਕ ਫਾਰਮ ਇੱਦਾਂ ਖੋਲ੍ਹਣੇ ਚਾਹੀਦੇ ਆ, ਇੱਦਾਂ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਚਾਹੀਦੀਆਂ ਔਰਗੈਨਿਕ, ਬਿਮਾਰੀਆਂ ਤੋਂ ਬਚ ਸਕੀਏ।
ਤਾਂ ਜੋ ਬਿਮਾਰੀਆਂ ਤੋਂ ਬਚ ਸਕੇ? ਦੇਖੋ ਜੀ, ਬੜੀ ਵੱਡੀ ਗੱਲ ਹੈ, ਸੁਨੇਹਾ ਦਿੱਤਾ ਮੁੰਡਿਆਂ ਨੇ, ਨੌਜਵਾਨ ਯੂਥ ਨੇ ਵੀ ਸੁਨੇਹਾ ਦਿੱਤਾ ਕਿ ਲੋਕਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਪਹਿਲਾਂ ਕੀ ਹੁੰਦਾ ਸੀ, ਲੋਕ ਸਾਈਕਲ ਚਲਾਉਂਦੇ ਸੀ ਜਾਂ ਟੋਕਾ ਵਗੈਰਾ ਚਲਾਉਂਦੇ ਸੀ ਜਾਂ ਕੋਈ ਹੱਥੀਂ ਮਿਹਨਤ ਕਰਦੇ ਸੀ, ਉਹਦੇ ਕਰਕੇ ਬਿਮਾਰੀਆਂ ਜਿਹੜੀਆਂ ਘੱਟ ਆਉਂਦੀਆਂ ਸੀ। ਲੇਕਿਨ ਹੁਣ ਕੀ ਹੈ, ਹੁਣ ਲੋਕ ਜੋ ਜਦੋਂ ਵੀ ਕੋਈ ਚੀਜ਼ ਖਾਂਦੇ ਆ ਤੇ ਨਾਲ ਹੀ ਮਤਲਬ ਕਿ ਨਾ ਕੋਈ ਵਰਜਿਸ਼ ਕਰਦੇ ਆ, ਨਾ ਕੋਈ ਕੰਮ ਕਰਦੇ ਆ, ਨਾ ਕੋਈ ਉੱਦਾਂ ਦਾ ਜ਼ੋਰ ਦਾ ਕੰਮ ਕਰਦੇ, ਜਿਹਦੇ ਕਰਕੇ ਉਹਨਾਂ ਨੂੰ ਮਤਲਬ ਕਿ ਜਿਹੜੀ ਹੈ ਬਿਮਾਰੀ ਜਿਹੜੀ ਨਾ ਲੱਗੇ। ਲੇਕਿਨ ਇੱਥੇ ਕੀ ਹੈ, ਅੱਜ ਇਹਨਾਂ ਨੇ ਇਸ ਪਰਿਵਾਰ ਨੇ ਇੱਕ ਬੜਾ ਵੱਡਾ ਉਪਰਾਲਾ ਦੇ ਕੇ ਗੁਰਦਾਸਪੁਰ ਜ਼ਿਲ੍ਹੇ ਲੋਕਾਂ ਨੂੰ ਮੈਸੇਜ ਦਿੱਤਾ ਹੈ ਕਿ ਲੋਕਾਂ ਨੂੰ ਹੱਥੀਂ ਕਾਜ ਕਰਨਾ ਚਾਹੀਦਾ, ਆਪਣੀਆਂ ਜ਼ਮੀਨਾਂ ਦੇ ਵਿੱਚ ਹਰ ਚੀਜ਼ ਉਗਾਈ ਜਾ ਸਕਦੀ ਹੈ ਜਿਹੜੀ ਕਿ ਔਰਗੈਨਿਕ ਹੋਵੇ, ਜਿਹਦੇ ਵਿੱਚ ਨਾ ਦਵਾਈ ਹੋਵੇ ਨਾ ਸਪਰੇਅ ਹੋਵੇ। ਤੋ ਸੰਧੂ ਸਾਹਿਬ, ਸਾਨੂੰ ਕੁਝ ਹੋਰ ਚੀਜ਼ਾਂ ਵੀ ਜਿਹੜੀਆਂ ਦਿਖਾਈਆਂ ਜਾਣ ਜਿਹੜੀਆਂ ਕਿ ਤੁਸੀਂ ਔਰਗੈਨਿਕ ਨਾਲ ਯੂਜ ਕਰ ਰਹੇ ਹੋ, ਬਣਾ ਰਹੇ ਹੋ।
ਇਹ ਗੋਭੀ ਜੀ।
ਇਹ ਗੋਭੀ ਹੈ ਜੀ?
ਹਾਂਜੀ, ਫੁੱਲ ਗੋਭੀ।
ਅੱਛਾ ਜੀ।
ਹਾਂ, ਅੱਗੇ ਆਓ ਤੁਹਾਨੂੰ ਬਰੋਕਲੀ, ਅੱਗੇ ਆ ਜਾਓ।
ਕੋਈ ਆਪਣੇ ਫਲ ਲੱਗਾ ਹੋਇਆ ਅੱਜ ਆਪਣੇ ਬਾਗਬਾਨੀ ਦਾ ਜਿਹੜਾ ਸਾਨੂੰ ਚੱਕਰ ਲਵਾ ਰਹੇ ਨਾ, ਉਹਦੇ 'ਚ ਦੇਖਣ ਜਾ ਦੇ ਵਿੱਚ ਆ ਰਿਹਾ ਕਿ ਸਾਰੀਆਂ ਸਬਜ਼ੀਆਂ ਜਿਹੜੀਆਂ, ਸਾਰਾ ਫਰੂਟ ਜਿਹੜਾ ਉਹ ਬਿਲਕੁਲ ਔਰਗੈਨਿਕ ਹੈ। ਇਹ ਦੇਖੋ ਜੀ, ਇਹ ਕਿੰਨਾ ਵਧੀਆ ਜਿਹੜਾ ਉਹ ਆਪਣੇ ਬੂਟਾ ਤਿਆਰ ਹੋਏ ਦਾ, ਕਿੰਨੀ ਮਿਹਨਤ ਕਰਨੀ ਪਈ ਹੋਏਗੀ ਇਸ ਪਰਿਵਾਰ ਨੂੰ, ਜਿਹਦੇ 'ਚ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿ ਹਰ ਇੱਕ ਜੇ ਬਿਮਾਰੀ ਦਾ ਜੇ ਤੁਸੀਂ ਮੁਕਾਬਲਾ ਕਰਨਾ ਹੈ ਤਾਂ ਤੁਹਾਨੂੰ ਹੱਥੀਂ ਜਿਹੜੀ ਉਹ ਮਿਹਨਤ ਕਰਨੀ ਪਵੇਗੀ। ਤੋ ਸੰਧੂ ਸਾਹਿਬ, ਇਹ ਦੱਸਿਓ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਕੀ ਹੈ ਫਰੂਟ ਦਾ?
ਇਹ ਡਰੈਗਨ ਜੀ।
ਡਰੈਗਨ ਇਹ ਤਿਆਰ ਹੈ ਜੀ ਬਿਲਕੁਲ?
ਹਾਂ, ਬਿਲਕੁਲ ਤਿਆਰ ਹੈ ਜੀ, ਰੈੱਡ ਕਲਰ ਹੈ।
ਇਹ ਸਦਾ ਬਹਾਰ ਹੁੰਦਾ ਜਾਂ ਕੋਈ ਬਾਹਰ ਸੀਜ਼ਨ ਆਫ ਹੋ ਰਿਹਾ?
ਨਹੀਂ ਜੀ, ਇਹ ਬਸ ਸੀਜ਼ਨ ਉਹਦਾ ਆਫ ਹੋ ਰਿਹਾ ਹੁਣ। ਹਾਂ, ਹੁਣ ਆਫ ਹੋ ਰਿਹਾ, ਇਹ ਮੁੜ ਕੇ ਅੱਗੇ ਗਰਮੀਆਂ ਸ਼ੁਰੂ ਹੋਣਾ ਜੀ ਅਗਸਤ ਮਹੀਨੇ।
ਤੋ ਤੁਸੀਂ ਦੇਖ ਸਕਦੇ ਹੋ ਡਰੈਗਨ ਦਾ ਫਰੂਟ ਜਿਹੜਾ ਇਹ ਵੀ ਮਤਲਬ ਕਿ ਇਹਨਾਂ ਨੇ ਉਹ ਆਪਣੇ ਖੇਤ ਦੇ ਵਿੱਚ ਜਿਹੜੀ ਹੈ ਉਹ ਉਗਾਇਆ ਹੋਇਆ ਹੈ। ਕਿੰਨਾ ਵਧੀਆ ਲੱਗ ਰਿਹਾ ਜੀ ਮਾਹੌਲ ਇੱਥੋਂ ਦਾ। ਤੁਸੀਂ ਤਸਵੀਰਾਂ ਕਿ ਸਟ੍ਰਾਬੇਰੀ ਦੇਖੋ ਜੀ, ਸਟ੍ਰਾਬੇਰੀ ਵੀ ਤੁਹਾਨੂੰ ਉੱਥੇ ਦੇਖਣ ਨੂੰ ਮਿਲੇਗੀ।
ਸਟ੍ਰਾਬੇਰੀ ਜੀ।
ਕਿੰਨੀ ਵਧੀਆ ਗੱਲ ਹੈ ਜੀ, ਸੰਧੂ ਸਾਹਿਬ ਦੇ ਪਰਿਵਾਰ ਨੇ ਕਿੰਨੀ ਮਿਹਨਤ ਕੀਤੀ ਹੋਈ ਹੈਗੀ ਇਸ ਫਰੂਟ ਨੂੰ, ਇਸ ਸਬਜ਼ੀਆਂ ਨੂੰ ਤਿਆਰ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ Sandhu Organic farm ਜਿਹੜਾ ਤਲਵੰਡੀ ਦੇ ਵਿੱਚ ਸਥਿਤ ਹੈ। ਤੁਸੀਂ ਵੀ ਕਦੇ ਤੁਹਾਨੂੰ ਟਾਈਮ ਮਿਲੇ ਤਾਂ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ, ਦੇਖੋ ਇਹਨਾਂ ਦੀ ਮਿਹਨਤ ਕਿੰਨੀ ਮਿਹਨਤ ਨਾਲ ਕੀਤੀ ਹੈ। ਇਹ ਲਸਣ ਹੈ ਜੀ, ਜਿਹੜਾ ਕਿ ਬਿਲਕੁਲ ਖਾਦਾਂ ਤੋਂ, ਸਪਰੇਆਂ ਤੋਂ ਮੁਕਤ, ਬਿਲਕੁਲ ਇਹਦੇ ਤੋਂ ਕੋਈ ਦਵਾਈ ਜਾਂ ਖਾਦ ਵਗੈਰਾ ਨਹੀਂ ਪਾਈ ਦੀ। ਤੋ ਹੋਰ ਵੀ ਇੱਥੇ ਦਾਲਾਂ ਵਗੈਰਾ ਵੀ ਜਿਹੜੀਆਂ ਨਾ ਆਪਣੀਆਂ ਦਾਲਾਂ ਸਬਜ਼ੀਆਂ ਹਰ ਇੱਕ ਦੀ ਤਰ੍ਹਾਂ। ਇਹ ਅਲਸੀ, ਅਲਸੀ ਜਿਹੜੀ ਹੈ ਉਹ ਵੀ ਉਗਾਈ ਦੀ ਹੈ, ਜਿਹੜੀ ਕਿ ਦੋ ਤਿੰਨ ਮਹੀਨੇ 'ਚ ਸ਼ਾਇਦ ਤਿਆਰ ਹੋ ਜਾਏਗੀ। ਤੋ ਅੱਜ ਵੀ ਬਾਜ਼ਾਰਾਂ ਦੇ ਵਿੱਚ ਅਮਰੂਦ ਜਿਹੜਾ ਉਹ ਬੜਾ ਬੜਾ ਮੋਟਾ ਅਮਰੂਦ ਆ ਰਿਹਾ, ਪਤਾ ਨਹੀਂ ਕਿਹੜੀ ਸਟੇਟ ਤੋਂ ਆ ਰਿਹਾ, ਸਾਨੂੰ ਇਹਦੇ ਬਾਰੇ ਪਤਾ। ਅਸੀਂ ਵੀ ਖੁਦ ਖਾਂਦੇ ਪਏ ਹਾਂ, ਪਤਾ ਨਹੀਂ ਉਹ 'ਚ ਕੀ ਦਵਾਈਆਂ ਨਾਲ ਜਾਂ ਖਾਦਾਂ ਪਾਈ ਦੀਆਂ, ਅਸੀਂ ਬੜੇ ਮਜ਼ੇ ਲੈ ਰਹੇ ਹਾਂ। ਪਰ ਅੱਜ ਸੰਧੂ ਸਾਹਿਬ ਦੇ ਫਾਰਮ ਦੇ ਵਿੱਚ ਇੱਕ ਅਮਰੂਦ ਦੇਖਣ ਨੂੰ ਮਿਲ ਰਿਹਾ ਸਾਨੂੰ। ਇਹ ਸਰ ਦੱਸ ਦਿਓ ਪਲੀਜ਼, ਇਹ ਕਿਉਂ ਤੇ ਜਾਲ ਜਿਹਾ ਕਿਉਂ ਬੰਨਿਆ ਜੀ?
ਜਾਨਵਰਾਂ ਤੋਂ ਬਚਾ ਲਈ, ਪੰਛੀਆਂ ਤੋਂ ਬਚਾ ਲਈ,
ਕਾਫੀ ਦੇਖਣ ਜਾ ਰਹੇ, ਕਾਫੀ ਅਮਰੂਦ ਜਿਹੜੇ ਨੀਚੇ ਗਿਰੇ ਹੋਏ ਆ, ਜਾਨਵਰਾਂ ਖਾਦੇ ਆ। ਇਹ ਉਹਦੀ ਸੇਫਟੀ ਲਈ ਤੇ ਰੱਖਿਆ ਹੈ ਜਾਲ ਬਣੇ।
ਸੇਫ ਸੇਫ ਸੇਫਟੀ ਲਈ।
ਇਹ ਕਿੰਨਾ ਕੁ ਕਿੰਨਾ ਕੁ ਅਮਰੂਦ ਜੇ ਕਿੰਨੀ ਦੇਰ ਬਾਅਦ ਤਿਆਰ ਹੋ ਜਾਂਦਾ ਜੀ ਇਹ?
ਇਹ ਕੋਈ ਸਾਲ 'ਚ ਦੋ ਫਸਲਾਂ ਦਿੰਦਾ ਜੀ।
ਅੱਛਾ, ਦੋ ਫਸਲਾਂ, ਸਿਆਲ 'ਚ ਵੀ ਤੇ ਗਰਮੀ 'ਚ ਵੀ।
ਹਾਂ, ਸਿਆ ਹਾਂ, ਇੱਕ ਮਤਲਬ ਹੁਣ ਇਸ ਤੋਂ ਬਾਅਦ ਅੱਗੇ ਬਰਸਾਤ 'ਚ ਆਉਣੀ ਹੈ, ਗਰਮੀਆਂ 'ਚ ਆਉਣੀ ਫਸਲ। ਇਹ ਸਿਆਲ ਦੀ ਖਤਮ ਹੋ ਚਲੀ ਹੈ ਹੁਣ, ਹੁਣ ਅੱਗੇ ਫਿਰ ਸ਼ੁਰੂ ਹੋ ਗਿਆ ਫਲ ਲੱਗਣਾ।
ਠੀਕ। ਤੋ ਅਮਰੂਦ ਵੀ ਜਿਹੜਾ ਨੇ ਖੁਦ ਆਪਣਾ ਤਿਆਰ ਕੀਤਾ ਹੋਇਆ, ਅਮਰੂਦ ਵੀ ਜਿਹੜਾ ਖੁਦ ਆਪਣਾ ਹੀ ਖੇਤੀਬਾੜੀ 'ਚ ਤਿਆਰ ਕਰਕੇ ਤੇ ਇਸ ਨੂੰ ਜਿਹੜਾ ਹਰ ਤਰ੍ਹਾਂ ਦਾ ਫਰੂਟ ਦੱਸਣ 'ਚ ਕਹਿ ਰਹੇ ਕਿ ਹਰ ਤਰ੍ਹਾਂ ਦਾ ਫਰੂਟ ਜਿਹੜਾ, ਹਰ ਤਰ੍ਹਾਂ ਦਾ ਫਰੂਟ, ਹਰ ਤਰ੍ਹਾਂ ਦੀ ਦੀਆਂ ਦਾਲਾਂ, ਹਰ ਤਰ੍ਹਾਂ ਦੀ ਸਬਜ਼ੀ ਜਿਹੜੀ ਆ ਉਹ ਖੁਦ ਤਿਆਰ ਕਰਦੇ ਨੇ ਔਰ ਪਰਿਵਾਰ ਦੇ ਵਿੱਚ ਔਰ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਇਹਨੂੰ ਖਾਂਦੇ ਨੇ, ਜਿਹਦੇ ਕਰਕੇ ਦਵਾਈਆਂ ਤੋਂ ਕਾਫੀ ਦਵਾਈਆਂ ਤੋਂ ਮੁਕਤੀ ਮਿਲੀ ਹੈ, ਬਿਮਾਰੀਆਂ ਤੋਂ ਮੁਕਤੀ ਮਿਲੀ ਦੀ ਹੈ।
ਹਰ ਤਰ੍ਹਾਂ ਦਾ ਫ
ਬੜੀ ਵੱਡੀ ਗੱਲ ਹੈ ਜੀ ਅੱਜ ਦੇ ਜ਼ਮਾਨੇ ਵਿੱਚ ਆਪਣੀ ਸਿਹਤ ਦਾ ਖਿਆਲ ਰੱਖਣਾ, ਕਿਉਂਕਿ ਸਿਹਤ ਹੈ ਤਾਂ ਸਭ ਕੁਝ ਹੈ। ਕਿਉਂਕਿ ਸਿਹਤ ਅੱਜ ਕੱਲ੍ਹ ਦੇ ਹਰ ਪਰਿਵਾਰ ਦੇ ਵਿੱਚ, ਹਰ ਘਰ ਦੇ ਵਿੱਚ ਬਿਮਾਰੀਆਂ ਤੇ ਜਿਹੜੀਆਂ ਦਵਾਈਆਂ ਦੇ ਢੇਰ ਲੱਗੇ ਦੇ ਨੇ। ਇੱਕ ਫਰੂਟ ਜਿਹੜਾ ਹੋਰ ਸਾਨੂੰ ਦਿਖਾਉਣ ਜਾ ਰਹੇ ਨੇ, ਜਿਹੜਾ ਕਿ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਤਾਂ ਦੇਖਦੇ ਸੀ ਫਰੂਟ ਜਿਹੜਾ ਬੇਰੀ ਜਿਹੜੀ ਆ, ਬੇਰ ਬੇਰੀਆਂ ਤੋਂ ਬੇਰ ਤੋੜਨੇ ਕਰਨੇ ਆਪਾਂ ਜਾਂ ਮਲਿਆਂ ਤੋਂ ਬੇਰ ਤੋੜਨੇ ਕਰਨੇ। ਅੱਜ ਸੁਰਿੰਦਰ ਸਿੰਘ ਸੰਧੂ ਸਾਹਿਬ ਨੇ ਅੱਜ ਇੱਕ ਬੜੀ ਵੱਡੀ ਇੱਕ ਮਿਸਾਲ ਕਾਇਮ ਕੀਤੀ ਹੈ ਜੀ। ਦੇਖੋ ਤੁਸੀਂ ਬੇਰ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਲਾਈਵ ਤਸਵੀਰਾਂ ਦਿਖਾਈਆਂ। ਬੇਰ ਇੰਨੇ ਵਧੀਆ ਲੱਗੇ ਤੇ ਪੂਰੀ ਬੇਰੀ ਭਰੀ ਪਈ ਹੈ। ਦੇਖੋ ਜੀ, ਇੰਨੇ ਬੇਰ ਲਗਾਏ ਦਾ ਕਿੰਨੀ ਮਿਹਨਤ ਕਰਨੀ ਪਈ ਹੋਏਗੀ ਇਸ ਪਰਿਵਾਰ ਨੂੰ ਇਹ ਚੀਜ਼ਾਂ ਤਿਆਰ ਕਰਨ ਵਾਸਤੇ, ਔਰ ਜਿਹੜੀਆਂ ਬਿਲਕੁਲ ਔਰਗੈਨਿਕ ਹੈ। ਬੜੀ ਵੱਡੀ ਗੱਲ ਹੈ ਕਿ ਚੀਜ਼ ਅਸੀਂ ਕੋਈ ਖਾਂਦੇ ਹਾਂ ਸਾਨੂੰ ਮਾੜੀ ਲੱਗਦੀ ਹੈ, ਅਮਰੂਦ ਖਾ ਲਈਏ ਜਾਂ ਪੇਟ 'ਚ ਦਰਦ ਲੱਗ ਪੈਂਦੀ ਹੋਣ, ਲੇਕਿਨ ਇਹ ਇਹਨਾਂ ਜਿਹੜੀ ਚੀਜ਼ ਬਣਾਈ ਹੈ, ਜਿਹੜੀ ਚੀਜ਼ ਤਿਆਰ ਕੀਤੀ ਹੈ, ਹਰ ਚੀਜ਼ ਜਿਹੜੀ ਹੈ ਬੜੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਦੀ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬੜੇ ਤਰੀਕੇ ਜਿੰਨੀ ਤੁਸੀਂ ਮਰਜ਼ੀ ਖਾ ਸਕਦੇ ਹੋ।
ਉਹ ਪਪੀਤੇ ਇੱਕ ਮਿੰਟ,
ਤੋ ਤੋ ਲਓ ਜੀ, ਇਹ ਪਪੀਤਾ, ਪਪੀਤਾ ਵੀ ਜਿਹੜਾ ਬਾਜ਼ਾਰ ਦੇ ਵਿੱਚ ਬਹੁਤ ਤਕੜਾ ਤਕੜਾ ਬੜਾ ਬੜਾ ਮੋਟਾ ਪਪੀਤਾ ਆਣ ਡਿਆ, ਲੇਕਿਨ ਇਹ ਪਪੀਤਾ ਦਾ ਤੁਸੀਂ ਰੰਗ ਵੇਖੋ ਕਿੰਨਾ ਵਧੀਆ। ਹੋਰ ਮਹੀਨੇ ਦਸਾਂ ਦਿਨਾਂ ਨੂੰ ਤਿਆਰ ਹੋ ਜਾਣਾ, ਬਿਲਕੁਲ ਤਿਆਰ ਹੋ ਜਾਏਗਾ, ਪੱਕ ਕੇ ਤਿਆਰ ਹੋਏਗਾ, ਖਾਵਾਂਗੇ, ਇਹਨੂੰ ਕੋਈ ਸਾਈਡ ਇਫੈਕਟ ਨਹੀਂ, ਇਹਦਾ ਨੁਕਸਾਨ ਕੋਈ ਨਹੀਂ ਹੋਣਾ। ਲੇਕਿਨ ਬਾਜ਼ਾਰਾਂ ਵਿੱਚ ਪਪੀਤੇ ਜਿਹੜੇ ਆ ਰਹੇ ਬੜੇ ਬੜੇ ਪੀਲੇ ਆ ਰਹੇ, ਸਾਰੇ ਕੈਮੀਕਲ ਲਗਾ ਕੇ ਤਿਆਰ ਕੀਤੇ ਦੇ ਆ। ਲੇਕਿਨ ਸੰਧੂ ਸਾਹਿਬ ਨੇ ਇੰਨੀ ਮਿਹਨਤ ਕੀਤੀ ਹੈ। ਸਰ ਦੱਸ ਦਿਓ ਪਪੀਤੇ ਬਾਰੇ, ਇਹ ਪਪੀਤੇ ਕਿੰਨੀ ਦੇਰ ਤੱਕ ਤਿਆਰ ਹੋ ਜਾਣਗੇ?
ਇਹ ਤਿਆਰੀ ਹੈ ਜੀ ਬਸ ਹੁਣ। ਦੇਖੋ ਨਾ, ਲਾਲਗੀ ਆਉਣੀ ਸ਼ੁਰੂ ਹੋ ਗਈ ਹੈ। ਇਹ ਸੀਜ਼ਨ ਚੱਲ ਰਿਹਾ ਇਹਦਾ ਹੁਣ। ਇਹਨੂੰ ਥੋੜ੍ਹਾ ਜਿਹਾ ਲਾਲਗੀ ਤੇ ਇਹਨੂੰ ਤੋੜ ਕੇ ਕੱਪੜੇ 'ਚ ਉਹ 'ਚ ਲਪੇਟ ਕੇ ਅਖਬਾਰ 'ਚ ਅਤੇ ਫਿਰ ਹਾਂ, ਇਕੱਲਾ ਇਕੱਲਾ, ਹਾਂ।
ਹਾਂਜੀ, ਇਹ ਇਕੱਲਾ ਅਖਬਾਰ ਚ ਲਪੇਟਣਾ ਹੀ ਪੀਲਾ ਪੈ ਜਾਏਗਾ ਜੀ, ਇਹਨੂੰ ਕੋਈ ਹੋਰ ਕੈਮੀਕਲ ਕੋਈ ਦਵਾਈ ਨਹੀਂ?
ਨਾ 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 ਨਾ, ਕੈਮੀਕਲ ਲਾਣੇ ਤੇ ਫਿਰ ਕੀ ਫਾਇਦਾ ਜੀ।
ਠੀਕ ਠੀਕ।
ਇਸੇ ਤਰ੍ਹਾਂ ਹੀ ਆਪਣੇ ਆਪ ਆਰਾਮ ਨਾਲ ਪੱਕੇਗਾ ਜੀ।
ਟਮਾਟਰ, ਟਮਾਟਰ ਦਾ ਬੇਲ ਬੇਲ ਸਿਸਟਮ ਨਾਲ ਟਮਾਟਰ ਜਿਹੜੇ ਆ ਉਹ ਬਿਲਕੁਲ ਉੱਪਰ ਚੜਾਏ ਜਾ ਰਹੇ ਨੇ। ਬਹੁਤ ਵਧੀਆ ਟਮਾਟਰ ਲੱਗਾ, ਲੇਕਿਨ ਫਿਲਹਾਲ ਹਰਾ ਅਜੇ ਤਿਆਰ ਨਹੀਂ ਹੋਇਆ। ਥੋੜ੍ਹੇ ਦਿਨਾਂ ਵਿੱਚ ਜਿਹੜਾ ਇਹ ਟਮਾਟਰ ਹੈ ਬਿਲਕੁਲ ਤਿਆਰ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਟਮਾਟਰ ਜਿਹੜਾ ਬੇਲ ਵਾਲਾ ਟਮਾਟਰ ਹੈਗਾ, ਉੱਪਰ ਚੜ੍ਹਦੀ ਪਈ ਹੈ ਬੇਲ ਪੂਰੀ।
ਤੋ ਸਬਜ਼ੀਆਂ ਵਾਸਤੇ ਜਿਹੜੀ ਮਿਹਨਤ ਆ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਤੁਸੀਂ ਪਹੁੰਚ ਦੇਖ ਸਕਦੇ ਹੋ ਕਿ ਇਹ ਇੱਕ ਬੋਰ ਆ ਜਿਹੜਾ ਕਿ ਜਿੱਥੋਂ ਪਾਣੀ ਫਿਲਟਰ ਹੋ ਕੇ ਪਾਣੀ ਫਿਲਟਰ ਹੋ ਕੇ ਜਿਹੜਾ ਸਬਜ਼ੀਆਂ ਨੂੰ ਜਾਂਦਾ। ਇਹ ਨਹੀਂ ਵੀ ਪਾਣੀ ਗੰਦਾ ਮੰਦਾ ਜਿਹੜਾ ਮਰਜ਼ੀ ਸਬਜ਼ੀਆਂ ਨੂੰ ਦੇ ਦਿੱਤਾ, ਗੰਦਾ ਪਾਣੀ ਕੋਈ ਨਹੀਂ ਇੱਥੇ, ਸਿਰਫ ਪਾਣੀ ਫਿਲਟਰ ਹੋਗਾ। ਸਰ, ਦੱਸ ਦਿਓ ਥੋੜ੍ਹਾ ਜਿਹਾ ਜਾਣਕਾਰ ਵੀ ਇਹਦੇ 'ਚ ਕਿਸ ਤਰ੍ਹਾਂ ਪਾਣੀ ਜਿਹੜਾ ਉਹ ਜਾ ਰਿਹਾ ਸਬਜ਼ੀਆਂ ਤੇ ਫਰੂਟ ਨੂੰ।
ਇਹ ਇਸ ਤਰ੍ਹਾਂ ਜੀ, ਇਸ ਤਰ੍ਹਾਂ ਇਹ ਲੱਗਾ ਨਾਲ, ਜਦੋਂ ਸਾਨੂੰ ਜਿੰਨੀ ਲੋੜ ਆ ਪਾਣੀ ਦੀ ਉਨਾ ਹੀ ਉੱਥੋਂ ਹੈਂਡਲ ਨੂੰ ਚੁੱਕ ਦੇਣਾ, ਪਾਣੀ ਉੱਥੋਂ ਘੁੰਮ ਕੇ ਅੱਗੋਂ ਫਿਲਟਰ ਹੋ ਕੇ ਫਿਰ ਉਹ ਜਿਹੜਾ ਸਬਜ਼ੀਆਂ 'ਚ ਗਾੜੀ ਅੱਗੇ ਜਾਣਾ, ਪਾਈਪਾਂ ਰਸਤੇ ਜਾਣਾ ਸ਼ੁਰੂ ਹੋ ਜਾਂਦਾ। ਜੇ ਅਸੀਂ ਉਹਦੇ ਥਰੂ ਕੋਈ ਖਾਦ ਪਾਣੀ ਚਾਹੁੰਦੇ ਹਾਂ ਜਾਂ ਕੋਈ ਅਸੀਂ ਦੇਸੀ ਆਪਣਾ ਉਪਰਾਲਾ, ਉਹ ਇਸ ਡਰੰਮ 'ਚ ਘੋਲ ਦਈਦਾ, ਉਹਦੇ 'ਚ ਘੁਲ ਕੇ ਇਹਦੇ ਵਿੱਚ ਮਿਕਸ ਹੋ ਕੇ ਫਿਰ ਇਹਦੇ 'ਚ ਵਾਪਸ ਸੁੱਕ ਜਾਂਦਾ।
ਹੂੰ ਤੇ ਉਹ ਸਾਰਾ ਕੰਟਰੋਲ ਸਿਸਟਮ ਜਿਹੜਾ ਪਾਣੀ ਦਾ ਹੈ ਉਹ ਸਾਰਾ ਇੱਥੇ ਹੈ।
ਜਿੰਨੀ ਲੋੜ ਆ।
ਇਸ ਟੱਬ ਦੇ ਵਿੱਚ ਜਿਹੜੀ ਜੋ ਵੀ ਇਹਨਾਂ ਨੇ ਕੋਈ ਚੀਜ਼ ਪਾਣੀ ਆ, ਕੋਈ ਖਾ ਉਹ ਸੌਰੀ ਜੋ ਕੋਈ ਅਮ, ਅਮ, ਰੂੜੀ ਵਗੈਰਾ ਪਾਣੀ ਹੁੰਦੀ ਜੋ ਦੇਸੀ, ਉਹ ਇਹਦੇ 'ਚ ਘੋਲ ਦਿੱਤੀ ਜਾਂਦੀ ਹੈ। ਇੱਥੋਂ ਘੋਲ ਕੇ ਪਾਈਪਾਂ ਰਸਤੇ ਜਿਹੜੀ ਆ ਉਹ ਬਕਾਇਦਾ ਬੂਟਿਆਂ ਨੂੰ ਜਿਹੜੀ ਆ ਪਹੁੰਚ ਜਾਂਦੀ ਹੈ। ਬਹੁਤ ਜ਼ਿਆਦਾ ਸਖਤ ਮਿਹਨਤ ਕਰਨੀ ਪੈਂਦੀ ਹੈ, ਜਿਸ ਕਰਕੇ ਇਹਨਾਂ ਨੂੰ ਅੱਜ ਜਿਹੜਾ ਇਹ ਇਹ ਜਿਹੜਾ ਇਹ ਆਪਣੇ ਮਿਸ਼ਨ ਜਿਹੜੇ ਕਾਮਯਾਬ ਰਹੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਸੰਧੂ ਫਾਰਮ ਦੇ ਵਿੱਚ ਫਰੂਟ ਔਰ ਸਬਜ਼ੀਆਂ ਦਿਖਾਈਆਂ, ਉਸੇ ਦੇ ਆਧਾਰ 'ਤੇ ਇਹਨਾਂ ਨੇ ਇਹ ਜਿਹੜੀਆਂ ਬਾਕੀ ਦਾਲਾਂ ਵਗੈਰਾ ਜਿਹੜੇ ਤੁਹਾਨੂੰ ਇੱਥੇ ਰਾਜਮਾਂਹ ਵਗੈਰਾ ਹੋ ਗਏ, ਜਿੱਦਾਂ ਰੌਂਗੀ ਹੋ ਗਈ, ਰਾਜਮਾਂਹ, ਮੂੰਗੀ ਵਗੈਰਾ ਜਿਹੜੀ ਉਹ ਵੀ ਇੱਥੇ ਲਗਾਈ ਦੀ ਹੈ। ਔਰਗੈਨਿਕ ਪਰਿਵਾਰ ਜਿਹੜਾ ਅੱਜ ਪਹੁੰਚਾ ਜ਼ਮੀਨ ਦੇ ਵਿੱਚ ਪੈਲੀ 'ਚ, ਜਿੱਥੇ ਉਹਨਾਂ ਨੇ ਦਾਲਾਂ ਜਿਹੜੀਆਂ ਨਾ ਉਹ ਵੀ ਇੱਥੇ ਜਿਹੜੀਆਂ ਔਰਗੈਨਿਕ ਜਿਹੜੀਆਂ ਲਗਾਈ ਲਗਾਈ ਦੀਆਂ, ਉਹ ਦੱਸ ਰਹੇ ਨੇ ਆਪਣੇ ਖੇਤਾਂ ਵਿੱਚ ਇਹ ਰਾਜਮਾਂਹ ਜਿਹੜੇ ਬਿਲਕੁਲ ਤਿਆਰ ਹੋ ਰਹੇ ਨੇ, ਲਸਣ, ਪਿਆਜ਼, ਹਰ ਚੀਜ਼ ਜਿਹੜੀ ਜੋ ਕਿ ਅਸੀਂ ਆਪਾਂ ਆਪਣੀ ਕਿਚਨ ਦੇ ਵਿੱਚ ਵਰਤਦੇ ਹਾਂ, ਉਹ ਹਰ ਚੀਜ਼ ਜਿਹੜੀ ਇਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਉਗਾਈ ਦੀ ਹੈ। ਰਾਜਮਾਂਹ, ਦਾਲਾਂ ਵਗੈਰਾ ਜਿਹੜੀਆਂ ਸਾਰੀਆਂ ਇੱਥੇ ਜਿਹੜੀਆਂ ਨਾ ਉਹ ਮਤਲਬ ਕਹਿਣ ਦਾ ਕਿ ਉਹਨਾਂ ਨੇ ਵੱਲੋਂ ਤਿਆਰ ਕੀਤੀ, ਜਿਹਦੇ ਵਿੱਚ ਕੋਈ ਸਪਰੇਅ ਜਿਹੜੀ ਦਵਾਈ ਨਹੀਂ ਹੈਗੀ। ਆਪਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਹਰ ਗੁਰਦਾਸਪੁਰ ਵਾਸੀ ਨੂੰ ਇਹ ਅਪੀਲ ਜ਼ਰੂਰ ਕਰਾਂਗੇ ਕਿ ਠੀਕ ਹੈ, ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਕਿਉਂਕਿ ਸਿਹਤ ਜਿਹੜੀ ਆ ਉਹ ਜ਼ਰੂਰੀ ਹੈ। ਜੇ ਤੁਸੀਂ ਆਪਣੀ ਸਿਹਤ ਨੂੰ ਠੀਕ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸੰਧੂ ਪਰਿਵਾਰ ਕੋਲ ਜ਼ਰੂਰ ਸਿੱਖਿਆ ਲਓ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੱਕ ਮ- ਮਿਸਾਲ ਕਾਇਮ ਕੀਤੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿ ਜਿਹੜੀ ਦਵਾਈ ਆ ਉਹ ਜੇ ਉਹ ਦਵਾਈ ਛੱਡਣੀ ਹੈ ਜਾਂ ਬਿਮਾਰੀ ਤੋਂ ਦੁ- ਮੁਕਤ ਹੋਣਾ ਹੈ ਤਾਂ ਤੁਹਾਨੂੰ ਇਹ ਮਿਹਨਤ ਕਰਕੇ ਤਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਤੁਸੀਂ, ਅ, ਰੋਜ਼ਾਨਾ ਘਰ ਦੇ ਵਿੱਚ ਯੂਜ਼ ਕਰਦੇ ਵਰਤਦੇ ਹੋ, ਇਹ ਚੀਜ਼ਾਂ ਤੁਹਾਨੂੰ ਉਗਾਉਣ ਵਾਸਤੇ ਆਪਣੀ ਜ਼ਰੂਰ ਮਿਹਨਤ ਕਰਨੀ ਪਏਗੀ। ਆਪਣਾ ਅ, ਜ਼ਰੂਰ ਆਪਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਤੁਸੀਂ ਸੰਧੂ ਪਰਿਵਾਰ ਕੋਲ ਇਹ ਸਿੱਖਿਆ ਲੈ ਕੇ ਇਹ ਚੀਜ਼ਾਂ ਜਿਹੜੀਆਂ ਆਪਣੇ ਘਰ ਦੇ ਵਿੱਚ ਜ਼ਰੂਰ ਉਗਾਓ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar.